ਸੋ Meeting ਛੱਡ ਕੇ ਕਿਸਾਨ ਆਗੂ ਬਾਹਰ ਆ ਰਹੇ ਨੇ। ਤਮਾਮ ਕਿਸਾਨ ਆਗੂਆਂ ਨੇ ਹੁਣ ਬਾਹਰ ਦਾ ਰੁਖ ਕੀਤਾ ਹੈ। ਪੰਦਰਾਂ ਜਨਵਰੀ ਤਾਰੀਖ ਤੈਅ ਕਰ ਦਿੱਤੀ ਗਈ ਹੈ। ਪੰਦਰਾਂ ਜਨਵਰੀ ਨੂੰ ਹੁਣ ਅਗਲੀ Meeting ਹੋਵੇਗੀ, ਅੱਗੇ ਗੱਲਬਾਤ ਹੋਵੇਗੀ। ਪਰ ਫਿਲਹਾਲ ਅੱਜ ਵੀ ਅਸੀਂ ਦੇਖਿਆ ਕਿ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਇਹ ਕਾਨੂੰਨ ਜਿਹੜੇ ਨੇ ਰੱਦ ਨਹੀਂ ਹੋਣਗੇ, ਇਹ ਕਾਨੂੰਨ ਰੱਦ ਨਹੀਂ ਕੀਤੇ ਜਾਣਗੇ। ਤਮਾਮ ਕਿਸਾਨ ਆਗੂ ਜਿਹੜੇ ਨੇ ਇਸ ਵੇਲੇ ਬਾਹਰ ਆ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਅਸੀਂ ਲਗਾਤਾਰ ਕਰ ਰਹੇ ਹਾਂ ਕਿ ਅਜਿਹਾ ਕਿਉਂ ਹੈ ਕਿ ਸਰਕਾਰ ਮੰਨ ਨਹੀਂ ਰਹੀ, ਸਰਕਾਰ ਦੇ ਉੱਤੇ ਅਜੇ ਵੀ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਭਾਵੇਂ ਜਿਹੜਾ ਸੀ ਇਹ ਆਖਿਆ ਜਾ ਰਿਹਾ ਸੀ ਕਿ ਕਿਸਾਨ ਮਾਰਚ ਦੇ ਨਾਲ ਕੋਈ ਅਸਰ ਹੋਵੇਗਾ। ਯੂਪੀ ਦੇ ਕਿਸਾਨ ਨੇਤਾ ਰਕੇਸ਼ ਟਿਕੈਤ
सरकार पे ही है, सरकार पे जी।
ਟਿਕੈਤ ਸਾਹਿਬ ਆਏਂਗੇ, पंद्रह को भी आएंगे,
आप पंद्रह को भी आएंगे और छब्बीस जनवरी में तो आएंगे, तो आन दो छब्बीस जनवरी।
पर अब कैसे देख रहे हो, सरकार तो और सख्त हो रही है दिन ब दिन।
हाँ, सख्त हो रही सरकार, क्या किसान भी कोई नरम हो रहा, किसान भी सख्त हो रहा।
पर जैसे पहले Meeting पांच घंटे चलती थी, पिछली Meeting ढाई घंटे चली, आज तो डेढ़ घंटा Meeting चली, तो अगली Meeting आधी घंटे
हाँ, अगली बार इससे अगली बार अगली बार इससे भी कम चलेगी।
हाँ, क्यों चलेगी?
अगली बार एक घंटे में वापसी होंगे। हाँ
यानी कि यानी कि जितनी वार्ता बढ़ेगी उतने घंटे कम होते जाएंगे, आप ये कह रहे हैं।
हाँ, घंटे कम होंगे, घंटे।
यानी कि हल तो निकलेगा ही नहीं जाके।
और हम क्या हल निकाल रहे हैं, हम क्या हम क्या हल निकाल रहे हैं, हम कोई हल निकालने आ रहे हैं।
ਸਰਕਾਰ ਸਰਕਾਰ
राकेश जी, हल तो सरकार आप ही से मांग रही है ना कि आप हल दीजिए।
वहां जब मन जब मांगेगी, जब सरकार सीधी लाइन पे बात कर लेगी, उस दिन निकाल देंगे।
ਬਿਲਕੁਲ ਰਕੇਸ਼ ਟਿਕੈਤ ਹੋਣੀ ਨੇ ਜਿਨ੍ਹਾਂ ਨੇ ਆਖਿਆ ਕਿ ਹੱਲ ਸਰਕਾਰ ਨਹੀਂ ਕੱਢਣਾ ਚਾਹੁੰਦੀ, ਅਸੀਂ ਕੱਢਣਾ ਚਾਹੁੰਦੇ ਹਾਂ। ਸੋ ਯੂਪੀ ਦੇ ਵੱਡੇ ਕਿਸਾਨ ਆਗੂ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਰਕੇਸ਼ ਟਿਕੈਤ ਹੋਣਾ ਨੇ ਖੁਦ ਦੱਸਿਆ ਕਿ ਕਿਸ ਤਰੀਕੇ ਦੇ ਨਾਲ Meeting ਦਾ ਸਮਾਂ ਵੀ ਘਟਦਾ ਜਾ ਰਿਹਾ ਹੈ। ਪਹਿਲਾਂ Meeting ਚਾਰ ਤੋਂ ਪੰਜ ਘੰਟੇ ਹੁੰਦੀ ਸੀ, ਫਿਰ ਇਹ Meeting ਢਾਈ ਘੰਟੇ ਹੋਣ ਲੱਗੀ। ਅੱਜ ਇਹ Meeting ਜਿਹੜੀ ਹੈ ਸਿਰਫ ਡੇਢ ਘੰਟੇ ਦੇ ਕਰੀਬ ਚੱਲੀ, ਕਿਉਂਕਿ ਰੋਟੀ ਖਾਣ ਗਏ ਕੇਂਦਰੀ ਮੰਤਰੀ ਜਿਹੜੇ ਨੇ ਉਹ ਵਾਪਸ ਹੀ ਨਹੀਂ ਮੁੜਦੇ। ਤਾਂ ਤੁਸੀਂ ਦੇਖ ਸਕਦੇ ਹੋ ਆ ਗੁਰਨਾਮ ਚੜੂਨੀ ਹੋਣੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕੋਈ ਫਾਇਦਾ ਨਹੀਂ ਹੈ ਗੱਲਬਾਤ ਦਾ।
ਕਿਹੜੀ ਗੱਲ ਤਲਖੀ?
तो मैं फिर मैं हर बात कहता रहा हूं तो हर बार सच्ची निकली है ना, अब की बार भी सच्ची निकलेगी, ये पंद्रह को भी कुछ नहीं करेंगे।
ਕਰਨਾ ਪਵੇਗਾ ਕਿਸਾਨੀ ਅੰਦੋਲਨ ਹੋਰ।
मैं ये मैं यार एक बार मैंने बोल दिया, छब्बीस को हम मरने के लिए आएंगे, ये हमें मारने के लिए आएंगे। हम खोलियां तैयार करें अपनी। ये
ਕੱਲ੍ਹ ਵਾਲਾ ਜਿਹੜਾ ਤੁਹਾਡਾ ਟ੍ਰੇਲਰ ਸੀ, ਟਰੈਕਟਰ ਟਰਾਲੀ ਟ੍ਰੇਲਰ, ਉਹ ਸਰਕਾਰ ਤੇ ਪ੍ਰਭਾਵ ਛੱਡ ਕੇ ਗਿਆ ਜਾਂ ਕੀ ਮੰਨੀਏ, ਨਹੀਂ ਛੱਡ ਕੇ ਗਿਆ?
ਲੀਡਰ, ਬੀਜੇਪੀ ਦੇ ਲੀਡਰ,
ये किसी का प्रभाव नहीं मानते, ये तो अ, अ, ये कहते हैं कि हम खुदा के बराबर हैं, हम कोई प्रभाव नहीं मानते, ना चाहे ट्रेलर का मानेंगे ना पिक्चर का मानेंगे। तो सब सारे
ਫਿਰ ਮੀਟਿੰਗਾਂ ਬੁਲਾਉਣ ਦਾ ਕੀ ਮਤਲਬ ਹੈ? ਸਰਕਾਰ ਦਾ ਕੀ ਲੱਗਦਾ ਤੁਹਾਨੂੰ, ਮੀਟਿੰਗਾਂ ਕਿਉਂ ਬਾਰ-ਬਾਰ?
पता नहीं, मेरे को भी समझ नहीं आ रही। आते हैं एक हफ्ते की तारीख दे देते हैं, आते हैं एक हफ्ते की, और बात ही कोई नहीं है।
ਤਾਂ ਕੀ ਕਿਸਾਨ ਲੀਡਰ ਜਿਹੜੇ ਅਗਲੀ Meeting ਤੋਂ ਪਹਿਲਾਂ ਕੋਈ ਆਪਦਾ ਰੂਪ ਬਦਲ ਸਕਦੇ ਆ?
ਚੜੂਨੀ ਸਾਹਿਬ, ਸੁਪਰੀਮ ਕੋਰਟ 'ਚ ਉਹਨਾਂ ਨੇ ਆਖਿਆ ਕਿ ਸੁਪਰੀਮ ਕੋਰਟ 'ਚ ਸਾਨੂੰ ਚੈਲੰਜ ਕਰੋ ਜੇ ਤੁਹਾਨੂੰ ਲੱਗਦਾ ਹੈ ਕਾਨੂੰਨ ਗਲਤ ਨਹੀਂ ਤਾਂ।
सुप्रीम कोर्ट में कुछ कुछ नहीं है, क्या करेगा सुप्रीम कोर्ट? ना सुप्रीम कोर्ट कानून बना सकता है ना कानून तोड़ सकता है, हमारा बेवकूफ बना रहे हैं।
ਬੀਜੇਪੀ ਦੇ ਲੀਡਰ ਜਿਸ ਤਰੀਕੇ ਦੇ ਨਾਲ ਤਿੱਖੇ ਬਿਆਨਬਾਜ਼ੀ ਕਰ ਰਹੇ ਨੇ, ਕਹਿ ਰਹੇ ਨੇ ਕਿ ਚਾਲੀਆਂ ਦੇ ਵਿੱਚੋਂ ਕੋਈ ਵੀ ਲੀਡਰਸ਼ਿਪ ਦੇ ਲਈ ਸਹੀ ਹੈ ਨਹੀਂਗਾ। ਤੁਸੀਂ ਕੋਈ ਗੱਲ ਕੀਤੀ ਅੱਜ Meeting ਦੇ ਵਿੱਚ ਉਹਨਾਂ ਦੇ ਬਾਰੇ?
ਸਾਡਾ ਇੱਕ ਇੱਕ ਬੰਦਾ ਉਹਨਾਂ ਦੇ ਦਸ ਦਸ ਬਰਾਬਰ ਦੇ ਬਰਾਬਰ ਹੈ, ਪਰ ਉਹ ਉਹ ਅਜੇ ਅਜੇ ਸਾਨੂੰ ਦੇਖ ਨਹੀਂ ਰਹੇ। ਉਹ ਕਹਿੰਦੇ ਨੇ ਗੱਲਬਾਤ ਲੀਡਰ ਦੀ ਕੁਆਲਿਟੀ ਦੀ ਨਹੀਂ ਹੈ। ਉਹ ਸ਼ਰਮ ਦੀ ਗੱਲ ਉਹਨਾਂ ਵਾਸਤੇ।
ਅੱਜ ਨਰਿੰਦਰ ਤੋਮਰ ਨੇ ਤੇਰੇ ਨਰਿੰਦਰ ਹੈ ਰਾਜੇਵਾਲ ਦੇ ਨਾਲ ਕਿਹੜੀ ਗੱਲ?
नहीं, राजेवाल से तो कोई तलखी ऐसी बात नहीं हुई, लेकिन हमें तलखी दिखानी पड़ेगी उनसे। हमारे पास कोई चारा नहीं है, कोई मानता ही नहीं है किसी तरह से।
ਅੱਜ ਵੀ ਤਲਖੀ ਹੋਈ ਹੈ ਕੁਝ ਗੱਲਾਂ।
ਬਿਲਕੁਲ, ਤੁਸੀਂ ਦੇਖੋ ਕਿ ਗੁਰਨਾਮ ਚੜੂਨੀ ਹੋਣੀ ਵੀ ਉਹੀ ਗੱਲਾਂ ਕਰ ਰਹੇ ਨੇ ਜਿਹੜੀਆਂ ਗੱਲਾਂ ਜਿਹੜੀਆਂ ਨੇ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਹਰ ਕਿਸਾਨ ਆਗੂ ਆਖਿਆ, ਕ੍ਰਿਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਹੋਣੀ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਅਜਿਹਾ ਹੈ ਕਿ ਲਗਾਤਾਰ Meeting ਦਾ ਸਮਾਂ ਜਿਹੜਾ ਹੈ ਘਟ ਰਿਹਾ ਹੈ, ਕਿਉਂ ਸਰਕਾਰ ਜਿਹੜੀ ਹੈ ਲਗਾਤਾਰ ਕਿਸਾਨਾਂ ਨੂੰ ਬੁਲਾ ਰਹੀ ਹੈ ਪਰ Meeting ਦੇ ਲਈ ਸਮਾਂ ਜਿਹੜਾ ਹੈ ਉਹ ਹੁਣ
ਰਾਹ ਨਹੀਂ ਨਿਕਲਣਾਗਾ। ਰਾਹ ਜਿਹੜਾ ਹੈਗਾ ਕਾਨੂੰਨ ਰੱਦ ਕਰਨ ਦਾ ਇੱਕੋ ਇੱਕ ਰਾਹ, ਤੇ ਕਾਨੂੰਨ ਰੱਦ ਕਰਵਾ ਕੇ ਹੀ ਵਾਪਸ ਜਾਵਾਂਗੇ।
ਕੋਈ ਕੋਈ ਮਨ ਦੇ ਅੰਦਰ ਤਲਖੀ ਵੀ ਕਹਿੰਦੇ ਕਿੰਨੀ ਬਹੁਤ ਜ਼ਿਆਦਾ ਹੋਈ ਅੰਦਰ।
ਦੇਖੋ, ਇਹ ਸਰਕਾਰ ਨਾਲ ਤਲਖੀਆਂ ਹੀ ਹੋਣੀਆਂ ਨੇ। ਅਸੀਂ ਇਹ ਵੀ ਕਿਹਾ ਵੀ ਵਾਸ਼ਿੰਗਟਨ 'ਚ ਘਟਨਾ ਹੁੰਦੀ ਆ, ਪ੍ਰਧਾਨ ਮੰਤਰੀ ਟਵੀਟ ਕਰਦੇ ਆ, ਇੱਥੇ ਸੱਤਰ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਉਹ ਸ਼ਹੀਦ ਹੋ ਗਏ, ਸਰਕਾਰ ਜਿਹੜੀ ਇੱਕ ਵੀ ਸ਼ਬਦ ਨਹੀਂ ਬੋਲਦੀਗੀ। ਵੀ ਇਸ ਤੋਂ ਵੱਧ ਸਰਕਾਰ ਦਾ ਲੋਕ ਵਿਰੋਧੀ ਤੇ ਲੋਕਾਂ ਦੇ ਨਾਲ ਦੁਸ਼ਮਣੀ ਵਾਲਾ ਚਿਹਰਾ ਹੋਰ ਕੀ ਹੋਊਗਾ? ਹੂੰ
ਹੁਣ ਕੀ ਲੱਗਦਾ ਪੰਦਰਾਂ ਤਾਰੀਖ ਨੂੰ ਕੋਈ ਅਸਰ ਹੋਊਗਾ ਕਿ ਉਹ ਵੀ Meeting ਸਫਲ ਹੀ ਰਹੂਗੀ, ਕਿਉਂਕਿ ਰਵੱਈਆ ਤਾਂ ਅਜਿਹਾ ਹੀ ਹੈ?
ਦੇਖੋ, ਜੋ ਵੀ ਕੁਝ ਹੋਊਗਾ ਦਿੱਲੀ ਦੇ ਬਾਰਡਰਾਂ ਤੇ ਹੋਊਗਾ। ਉਹ ਬਾਰਡਰਾਂ ਤੇ ਸਾਡੇ ਇਕੱਠ ਨੇ, ਸਾਡੀ ਗਿਣਤੀ ਨੇ, ਸਾਡੀ ਤਾਕਤ ਨੇ, ਸਾਡੇ ਹੌਸਲੇ ਨੇ ਉਹ ਤੈਅ ਕਰਨਾ। ਔਰ ਇਹ ਸਰਕਾਰ, ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ, ਜਿੱਤ ਤੈਅ ਆ, ਤਰੀਕ ਤੈਅ ਹੋਣੀ ਬਾਕੀ ਆ, ਕਿਉਂਕਿ ਇਹ ਤਾਨਾਸ਼ਾਹ ਜਿਹੜੇ ਹੈਗੇ ਆ ਉਹ ਵਾਪਸ ਨਹੀਂ ਮੁੜਦੇ ਹੁੰਦੇ, ਹਰਾਏ ਜਾਂਦੇ ਹੁੰਦੇ ਆ। ਇਸ ਘੋਲ ਚੋਂ ਜਾਂ ਮੋਦੀ ਜਿੱਤੂਗਾ ਜਾਂ ਲੋਕ ਜਿੱਤਣਗੇ। ਜਿੱਦਣ ਮੋਦੀ ਨੂੰ ਲੱਤ ਹੇਠ ਦੀ ਕੱਢ ਲਿਆ, ਕਾਨੂੰਨ ਉਦਣ ਹੀ ਰੱਦ ਰੱਦ ਹੋਣੇ ਆ।
ਪਰ ਉਹ ਕਦੋਂ ਹੋਣਗੇ, ਕੀ ਲੱਗ ਰਿਹਾ? ਕਿਉਂਕਿ ਸਰਕਾਰ ਆਪਾਂ ਕਹਿ ਰਹੇ ਸੀ ਕਿ ਚੇਤਾਵਨੀ ਦਿੱਤੀ ਟਰੈਕਟਰ ਮਾਰਚ ਨਾਲ, ਸਰਕਾਰ ਤਾਂ ਹੋਰ ਸਖਤ ਹੋ ਗਈ।
ਦੇਖੋ, ਸਾਡਾ ਫਰਜ਼ ਆ ਗਲਤ ਦੇ ਖਿਲਾਫ ਲੜਨਾ। ਇਹ ਇਹ ਕੋਈ ਪੇਪਰ ਨਹੀਂ ਹੈਗੇ ਗੇ ਵੀ ਇੰਨੀ ਤਰੀਕ ਨੂੰ ਡੇਟ ਸ਼ੀਟ ਦੀ ਪੇਪਰ ਆ ਗਏ ਤੇ ਇੰਨੀ ਤਰੀਕ ਨੂੰ ਰਿਜ਼ਲਟ ਆ ਜਾਊਗਾ। ਇਹ ਲੋਕ ਘੋਲ ਆ, ਜ਼ੁਲਮ ਦੇ ਖਿਲਾਫ ਲੜਾਈਆਂ ਲੰਬੀਆਂ ਵੀ ਚੱਲਦੀਆਂ ਹੁੰਦੀਆਂ ਨੇ, ਇਸ ਕਰਕੇ ਲੋਕ ਲੰਬੀ ਲੜਾਈ ਲਈ ਤਿਆਰ ਰਹਿਣ। ਪਰ ਇੱਕ ਗੱਲ ਆ, ਭਾਵੇਂ ਇਹ ਦੁਨੀਆ ਇੱਧਰ ਦੀ ਉੱਧਰ ਹੋ ਜੇ, ਕਾਨੂੰਨ ਰੱਦ ਕਰਾਏ ਤੋਂ ਬਿਨਾਂ ਇੱਥੋਂ ਵਾਪਸ ਨਹੀਂ ਜਾਵਾਂਗੇ।
ਵਾਪਸ ਨਹੀਂ ਜਾਣਗੇ।
ਤੁਸੀਂ ਤੁਸੀਂ ਉਹਨਾਂ ਨਾਲ ਛੱਬੀ ਜਨਵਰੀ ਦੀ ਗੱਲ ਕੀਤੀ ਅੰਦਰ ਕਿ ਛੱਬੀ ਜਨਵਰੀ ਨੂੰ ਇੰਨਾ ਵੱਡਾ ਅੰਦੋਲਨ ਕਰਨ ਜਾ ਰਹੇ ਆ, ਤਾਂ ਕੋਈ ਤਾਂ ਤੁਸੀਂ ਹਲਚਲ ਕਰੋ, ਕੋਈ ਨਾ ਕੋਈ ਤਾਂ ਫਾਇਦਾ ਜਿਹੜਾ ਸਾਡਾ ਕਿਸਾਨਾਂ ਦਾ ਕਰੋ।
ਨਹੀਂ, ਉਹ ਕਹਿਣ ਦੀ ਕੀ ਲੋੜ ਆ, ਛੱਬੀ ਨੂੰ ਹਲਚਲ ਹੋਊਗੀ ਤੇ ਉਹ ਲੀਹ ਤੇ ਆਉਣਗੇ।
ਹਾਂ, ਤਾਂ ਇਹ ਦੇਖੋ ਵੱਡੀ ਕਿਸਾਨ।
ਸੋ ਦੇਖੋ ਕਿ ਤਮਾਮ ਕਿਸਾਨ ਆਗੂ ਜਿਹੜੇ ਨੇ ਉਹ ਅਜੇ ਵੀ Meeting ਚੋਂ ਬਾਹਰ ਆ ਰਹੇ ਨੇ, ਅਜੇ ਵੀ ਕੁਝ ਕਿਸਾਨ ਜਿਹੜੇ ਨੇ ਅੰਦਰ ਦੱਸੇ ਜਾ ਰਹੇ ਨੇ। ਸੋ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਟੇਬਲ ਟਾਕ ਤੋਂ ਨਹੀਂ ਭੱਜਾਂਗੇ, ਅਸੀਂ ਜਿਹੜੀ ਟੇਬਲ ਟਾਕ ਹੈ, ਸਰਕਾਰ ਜਿਹੜੀਆਂ ਤਰੀਕਾਂ ਦੇ ਰਹੀ ਹੈ, ਅਸੀਂ ਉਹ ਤਰੀਕਾਂ ਤੋਂ ਨਹੀਂ ਭੱਜਾਂਗੇ। ਅਸੀਂ ਜਿਹੜਾ ਜਦੋਂ ਵੀ ਸਰਕਾਰ ਬੁਲਾਵੇਗੀ ਉਦੋਂ ਹੀ ਜਿਹੜਾ ਸਰਕਾਰ ਦੇ ਸੱਦੇ ਤੇ ਆਵਾਂਗੇ, ਕਿਉਂਕਿ ਜੇਕਰ ਟੇਬਲ ਟਾਕ ਤੋਂ ਭੱਜਦੇ ਹਾਂ ਤਾਂ ਫਿਰ ਇੱਕ ਅਜਿਹਾ ਸੁਨੇਹਾ ਜਾਵੇਗਾ ਕਿ ਸਰਕਾਰ।
I I will come. I'll come there. I'll come.
मैम, क्या बात हुई अंदर, क्यों नहीं मान रही सरकार?
It was bad, it was terrible. आज डेमोक्रेसी के लिए एक आ, बहुत ही सैड डे है। एक सरकार जब अपने सिटीजन्स के साथ बातचीत आ, कर रही है, उनको ये कहना पड़ रहा है कि अब सुप्रीम कोर्ट तय करेगा। तो ये डेमोक्रेसी के लिए it's indeed a very bad day and a sad day. That is what we want to say. The government is basically saying ग्यारह तारीख को सुप्रीम कोर्ट तय करेगा अलग अलग मुद्दों के बारे में।
आपको लगता है कि ग्यारह तारीख को कोई फैसला आ सकता है, सुप्रीम कोर्ट कोई ऑर्डर कर सकती है?
देखिए, सुप्रीम कोर्ट के बारे में हम हमको तीन बातें कहनी है। एक तो जब आ, एक संवाद चल रहा है तो सुप्रीम कोर्ट में इसको सुप्रीम कोर्ट को इसमें दखल देने की जरूरत नहीं है और सुप्रीम कोर्ट ने ऑलरेडी कह दिया कि इस देश के हर आ, नागरिक का एक डेमोक्रेटिक राइट है, आके दिल्ली तक आके प्रोटेस्ट कर सकते हैं। ये तो ऑर्डर्स आ चुके हैं कोर्ट से। दूसरी बात है, सुप्रीम कोर्ट आ, जो कॉन्स्टिट्यूशनल वैलिडिटी की बात करेगा कि केंद्र सरकार को पावर है कि नहीं इंडिया के संविधान के अनुसार ऐसे कानून बनाने का। हमारा मुद्दा सिर्फ कॉन्स्टिट्यूशनल वैलिडिटी नहीं है, ये किसानों के हित में है कि नहीं वाला मुद्दा है। वो तो पॉलिसी वाला मुद्दा है, वो कोर्ट कैसे निर्णय देगी उसके ऊपर। और तीसरी बात है, जो किसान संगठन खुले आम बोल रहे हैं, कोर्ट से जो भी ऑर्डर आए जब तक रद्द नहीं होगा हम यहाँ से नहीं हटेंगे। ये क्लियरली किसान बोल रहे हैं।
अगर सुप्रीम कोर्ट कोई किसानों के खिलाफ ऑर्डर करती है, किसान मानेंगे उसको, जत्थेबंदियां मानेंगी उस ऑर्डर को?
नहीं, जत्थेबंदी ने यहाँ मंत्री लोगों को ही खुलेआम उन्होंने कहा है कि आ, कोर्ट से हमें कुछ लेना देना नहीं है। जैसे मैंने कहा है, ये लोकतंत्र का नीति बनाने का एक आ, आ, संवाद चल रहा है। इसमें डेमोक्रेसी में between the government and citizens जब बातचीत कर रहे हैं, अगर एक सरकार को कहना पड़ता है कि कोर्ट चले जाके वहां तय करेंगे, ये बहुत अफसोस की बात है।
ਸੋ ਬਿਲਕੁਲ ਤੁਸੀਂ ਦੇਖੋ ਕਿ ਕਿਸਾਨ ਆਗੂ ਜਿਹੜੇ ਨੇ ਉਹ ਲਗਾਤਾਰ ਇਸ ਗੱਲ ਤੋਂ ਮੁਨਕਰ ਨੇ ਕਿ ਇਸ ਦੇ ਵਿੱਚ ਸੁਪਰੀਮ ਕੋਰਟ ਦਾ ਵੀ ਕੋਈ ਰਸਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਤੇ ਲੋਕਾਂ ਦੇ ਵਿਚਾਲੇ ਜੰਗ ਚੱਲ ਰਹੀ ਹੈ। ਦੇਸ਼ ਦੀ ਸਰਕਾਰ ਤੇ ਦੇਸ਼ ਦੇ ਲੋਕ ਜਦੋਂ ਆਪਸ ਦੇ ਵਿੱਚ ਲੜ ਰਹੇ ਹੋਣ, ਜਦੋਂ ਆਪਸ ਦੇ ਵਿੱਚ ਵਿਚਾਰ ਕਰ ਰਹੇ ਹੋਣ ਕਿਸੇ ਨੀਤੀ ਨੂੰ ਲੈ ਕੇ, ਕਿਸੇ ਬਿੱਲ ਨੂੰ ਲੈ ਕੇ, ਤਾਂ ਉੱਥੇ ਕੇਂਦਰ ਸਰਕਾਰ ਵੱਲੋਂ ਸੁਪਰੀਮ ਕੋਰਟ ਦੀ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸੁਪਰੀਮ ਕੋਰਟ ਜਿਹੜਾ ਹੈ ਵਿਧੀ ਵਿਧਾਨ ਬਣਾਉਣ ਵਾਲੇ ਕਿਸੇ ਵੀ ਕਾਨੂੰਨ ਦੇ ਵਿੱਚ ਦਖਲ ਨਹੀਂ ਦੇ ਸਕਦਾ। ਸੋ ਇਹ ਕਹਿਣਾ ਹੈ ਕਿਸਾਨ ਆਗੂਆਂ ਦਾ। ਸੋ ਬੱਸਾਂ ਤਿਆਰ ਹੋ ਚੁੱਕੀਆਂ ਨੇ, ਤੁਸੀਂ ਦੇਖੋ ਕਿ ਕਿਸਾਨ ਆਗੂ ਜਿਹੜੇ ਨੇ ਉਹ ਬੱਸਾਂ ਦੇ ਵਿੱਚ ਸਵਾਰ ਹੋ ਕੇ ਹੁਣ ਵਾਪਸ ਜਾਣਗੇ।
ਲੋਕਾਂ ਦਾ ਕੀ ਰਵੱਈਆ ਹੋਵੇਗਾ, ਇਹ ਵੀ ਜਾਣਨ ਦੀ ਕੋਸ਼ਿਸ਼ ਜਿਹੜੀ ਹੈ ਅਸੀਂ ਕਰਾਂਗੇ ਕਿ ਉੱਥੇ ਹੁਣ ਲੋਕ ਜਿਹੜੇ ਸੰਘਰਸ਼ ਦੇ ਵਿੱਚ ਬੈਠੇ ਨੇ ਉਹ ਕੀ ਸੋਚਦੇ ਨੇ, ਕਿਉਂਕਿ ਲੋਕ ਤਾਂ ਪਹਿਲਾਂ ਹੀ ਆਖ ਚੁੱਕੇ ਨੇ ਕਿ ਅਸੀਂ ਛੇ ਛੇ ਮਹੀਨਿਆਂ ਦੇ ਲਈ ਇੱਥੇ ਪਹੁੰਚੇ ਹੋਏ ਹਾਂ, ਛੇ ਮਹੀਨਿਆਂ ਦਾ ਰਾਸ਼ਨ ਸਾਡੇ ਕੋਲ ਹੈ, ਅਸੀਂ ਪੱਕੇ ਕਰਕੇ ਆਏ ਹਾਂ। ਸੋ ਕੀ ਲੱਗ ਰਿਹਾ ਹੁਣ ਪੰਦਰਾਂ ਤਾਰੀਖ ਨੂੰ ਵੀ ਕੋਈ ਆਸ ਨਜ਼ਰ ਆ ਰਹੀ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਨਾਲ ਇਹ ਲੜਾਈ ਲੰਬੀ ਚੱਲਣ ਵਾਲੀ ਹੈ?
ਵੇਖੋ ਜੀ, ਸਰਕਾਰ ਨਾਲ ਲੜਾਈ ਹੈ ਲੰਬੀ ਚੱਲਣੇ ਵਾਲੀ ਹੈ, ਕੋਈ ਆਸ ਨਹੀਂ। ਬਿਲਕੁਲ ਬਿਲਕੁਲ Meeting ਬੇਸਿੱਟਾ ਵਾ। ਹੁਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਸਾਰੀਆਂ ਹੀ ਬੇਸਿੱਟਾ।
Meeting ਦਾ ਟਾਈਮ ਘਟਦਾ ਜਾ ਰਿਹਾ। ਪਹਿਲਾਂ ਪੰਜ ਘੰਟੇ Meeting ਹੁੰਦੀ ਸੀ, ਫਿਰ ਚਾਰ ਘੰਟੇ, ਹੁਣ ਤਾਂ ਅੱਜ ਤਾਂ ਡੇਢ ਘੰਟੇ ਤੱਕ ਵੀ ਨਹੀਂ Meeting ਚੱਲ ਸਕੀ। ਸੋ ਇਸ ਬਾਰੇ ਕੀ ਕਹੋਗੇ?
ਵੇਖੋ, ਸਰਕਾਰ ਦੀ ਮਨਸਾ ਖਰਾਬ ਆ। ਅੱਗੇ ਸਰਕਾਰ ਕਿਸੇ ਗੱਲ ਤੇ ਗੱਲ ਕਰਦੀ ਸੀ, ਹੁਣ ਤੇ ਸਿਰਫ ਦੋ ਟੁੱਕ ਵਾਲੀ ਗੱਲ ਆ ਵੀ ਇਹ ਨਹੀਂ ਹੋਣਗੇ, ਬਸ ਇਹ ਸੁਪਰੀਮ ਕੋਰਟ ਕਾ ਰੁਖ ਕਰ ਲਓ, ਇਹ ਰੁਖ ਕਰ ਲਓ, ਉਹ ਕਰ ਲਓ, ਬਸ ਇਹੀ ਆ।
ਅੱਜ ਜਿਹੜੀ ਬਹਿਸ ਹੋਈ ਨਰਿੰਦਰ ਤੋਮਰ ਤੇ ਰਾਜੇਵਾਲ ਦੇ ਵਿਚਾਲੇ, ਕੀ ਕੀ ਕਿਹੜੀ ਗੱਲ ਨੂੰ ਲੈ ਕੇ ਉਹ ਬਹਿਸ ਹੋਈ?
ਬਹਿਸ ਵਹੀ ਇਹੀ ਕਾਨੂੰਨੋਂ ਸੇ ਕਾਨੂੰਨਾਂ ਤੇ ਹੋਈ ਆ ਵੀ ਕਾਨੂੰਨ ਜਿਹੜੇ ਰੱਦ ਕਰੋ। ਉਹ ਕਹਿੰਦੇ ਇਹ ਰੱਦ ਹੋ ਨਹੀਂ ਸਕਦੇ, ਤੁਸੀਂ ਸੁਪਰੀਮ ਕੋਰਟ ਗਿਆਰਾਂ ਤਰੀਕ ਨੂੰ ਸਾਡਾ ਕੇਸ ਲੱਗਾ, ਉੱਥੇ ਗੱਲ ਕਰ ਲਓ। ਸੁਪਰੀਮ ਕੋਰਟ ਕੇਸ ਅਸੀਂ ਨਹੀਂ ਲਾਇਆ, ਕੇਸ ਸਰਕਾਰ ਨੇ ਲਾਇਆ ਵਾ। ਜੋ ਮਰਜ਼ੀ ਫੈਸਲਾ ਹੋ ਜੇ, ਸੁਪਰੀਮ ਕੋਰਟ ਦਾ ਹੋ ਜੇ, ਜਿਹਦਾ ਮਰਜ਼ੀ ਹੋ ਜੇ, ਇਹ ਅੰਦੋਲਨ ਓਨਾ ਚਿਰ ਚੱਲੂਗਾ ਤੇ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਭਾਵੇਂ ਛੇ ਮਹੀਨੇ ਲੱਗ ਜਾਣ, ਰੱਦ ਹੀ ਕਰਾ ਕੇ ਜਾਵਾਂਗੇ।
ਰੱਦ ਕਰਵਾ। ਜੇ ਸੁਪਰੀਮ ਕੋਰਟ ਕੋਈ ਅਜਿਹਾ ਫੈਸਲਾ ਕਰਦੀ ਹੈ ਜੋ ਕਿਸਾਨਾਂ ਦੇ ਖਿਲਾਫ ਹੋਊਗਾ, ਉਹ ਮਨਜ਼ੂਰ ਹੋਊਗਾ ਫਿਰ ਜਥੇਬੰਦੀਆਂ ਨੂੰ?
ਬਿਲਕੁਲ ਨਹੀਂ ਜੀ, ਕਿਉਂਕਿ ਸੁਪਰੀਮ ਕੋਰਟ ਅਸੀਂ ਗਏ ਨਹੀਂ, ਸੁਪਰੀਮ ਕੋਰਟ ਸਰਕਾਰ ਗਈ ਆ, ਅਸੀਂ ਨਹੀਂ ਗਏ। ਅਸੀਂ ਕਿਸਾਨ ਜਥੇਬੰਦੀ ਕੋਈ ਸੁਪਰੀਮ ਕੋਰਟ ਨਹੀਂ ਗਈ। ਇਹ ਕਰਕੇ ਕੋਈ ਵੀ ਜਿਹੜਾ ਸਾਡੇ ਖਿਲਾਫ ਜੋ ਵੀ ਸਾਡੇ ਖਿਲਾਫ ਆਊਗਾ ਫੈਸਲਾ, ਉਹ ਨਹੀਂ ਮੰਨਿਆ ਜਾਊਗਾ। ਹਾਂ,
ਸੋ ਬਿਲਕੁਲ ਕਿਸਾਨ ਆਗੂਆਂ ਦਾ ਇਹੀ ਕਹਿਣਾ ਹੈ ਕਿ ਜੇ ਫੈਸਲਾ ਸਾਡੇ ਖਿਲਾਫ ਜਿਹੜੇ ਸੁਪਰੀਮ ਕੋਰਟ ਕਰਦੀ ਏ ਤਾਂ ਅਸੀਂ ਉਸ ਫੈਸਲੇ ਨੂੰ ਨਹੀਂ ਮੰਨਾਂਗੇ, ਕਿਉਂਕਿ ਅਸੀਂ ਧਿਰ ਨਹੀਂ ਬਣੇ, ਅਸੀਂ ਕੋਈ ਪੈਰਵਾਈ ਨਹੀਂ ਕਰ ਰਹੇ ਆਪਣੇ ਕੇਸ ਦੀ। ਸਾਡੀ ਲੜਾਈ ਜਿਹੜੀ ਏ ਸਰਕਾਰ ਦੇ ਖਿਲਾਫ ਏ ਤੇ ਇਹ ਲੜਾਈ ਜਿਹੜੀ ਏ ਇਦਾਂ ਹੀ ਜਾਰੀ ਰਹੇਗੀ। ਫਿਲਹਾਲ ਇਹ ਵੱਡੀ ਅਪਡੇਟ ਹੈ ਕਿ ਅੱਜ ਦੀ Meeting ਵੀ ਅਸਫਲ ਰਹੀ ਏ, ਬੇਨਤੀਜਾ ਰਹੀ ਏ। ਹੁਣ ਦੇਖਣਾ ਹੋਵੇਗਾ ਕਿ ਪੰਦਰਾਂ ਤਾਰੀਖ ਨੂੰ Meeting ਦੇ ਵਿੱਚ ਕੀ ਕੁਝ ਹੋਵੇਗਾ। ਪੰਦਰਾਂ ਤਾਰੀਖ ਤੈਅ ਕੀਤੀ ਗਈ ਹੈ ਕਿ ਉਸ ਸਮੇਂ ਵੀ ਜਿਹੜਾ ਹੈ ਕੋਈ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ ਹੈ ਜਾਂ ਫਿਰ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਤਮਾਮ ਜਿਹੜੇ ਕਿਸਾਨ ਆਗੂ ਨੇ ਉਹ ਹੁਣ ਫਿਲਹਾਲ ਜਿਹੜੇ ਨੇ ਸਿੰਘੂ ਬਾਰਡਰ ਦਾ ਰੁਖ ਕਰਨਗੇ। ਉੱਥੇ ਲੋਕ ਕੀ ਸੋਚਦੇ ਨੇ ਇਸ ਨੂੰ ਲੈ ਕੇ ਜਿਹੜਾ ਹੈ ਦੇਖਣਾ ਹੋਵੇਗਾ ਕਿ ਲੋਕ ਕੀ ਸੋਚਦੇ ਨੇ ਅੱਜ ਦੇ ਇਸ ਫੈਸਲੇ ਨੂੰ, ਕਿਉਂਕਿ ਉਮੀਦ ਸੀ, ਅੱਜ ਵੀ ਉਮੀਦ ਸੀ ਕਿ ਅੱਜ ਵੀ ਜਿਹੜੇ ਜਿਹੜੇ ਸਰਕਾਰ ਹੈ ਉਹ ਗੱਲ ਸੁਣੇਗੀ, ਪਰ ਸਰਕਾਰ ਵੱਲੋਂ ਤਾਂ ਅੱਜ ਗੱਲ ਹੀ ਨਹੀਂ ਸੁਣੀ ਗਈ। ਸਰਕਾਰ ਵੱਲੋਂ ਢੰਗ ਦੇ ਨਾਲ ਗੱਲ ਵੀ ਨਹੀਂ ਕੀਤੀ ਗਈ।
ਪਹਿਲਾਂ ਤਾਂ Meeting ਜਿਹੜਾ ਹੈ ਉਹ ਲੇਟ ਚੱਲਦੀ ਏ, ਲੇਟ ਸ਼ੁਰੂ ਹੁੰਦੀ ਏ। ਅੱਧਾ ਪੌਣਾ ਘੰਟਾ ਕਿਸਾਨ ਆਗੂਆਂ ਨੂੰ, ਜਥੇਬੰਦੀਆਂ ਦੇ ਆਗੂਆਂ ਦੀ ਵੇਟ, ਜਥੇਬੰਦੀਆਂ ਦੇ ਆਗੂਆਂ ਨੂੰ ਜਿਹੜਾ ਵੇਟ ਕਰਨੀ ਪੈਂਦੀ ਹੈ, ਉਡੀਕ ਕਰਨੀ ਪੈਂਦੀ ਏ ਕੇਂਦਰੀ ਮੰਤਰੀਆਂ ਦੀ। ਤਾਂ ਫਿਰ ਰੋਟੀ ਖਾਣ ਗਏ ਇਹ ਕੇਂਦਰੀ ਮੰਤਰੀ ਜਿਹੜੇ ਨੇ ਵਾਪਸ ਹੀ ਨਹੀਂ ਆਉਂਦੇ। ਇਸ ਰਵੱਈਏ ਦੀ ਜਿੱਥੇ ਕਿਸਾਨ ਆਗੂਆਂ ਵੱਲੋਂ ਨਿੰਦਾ ਕੀਤੀ ਗਈ ਏ, ਉੱਥੇ ਹੀ ਇਹ ਵੀ ਆਖਿਆ ਗਿਆ ਹੈ ਕਿ ਹੁਣ ਛੱਬੀ ਤਾਰੀਖ ਨੂੰ ਅਸੀਂ ਸਰਕਾਰ ਨੂੰ ਦੱਸਾਂਗੇ ਕਿ ਤਾਕਤ ਕੀ ਹੁੰਦੀ ਏ, ਲੋਕਾਂ ਦੀ ਤਾਕਤ ਕੀ ਹੁੰਦੀ ਏ। ਅੱਜ ਸਰਕਾਰ ਨੇ ਚੈਲੰਜ ਕੀਤਾ ਕਿ ਜੇਕਰ ਤੁਸੀਂ ਜੇਕਰ ਤੁਸੀਂ
ਬੱਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬੱਸ ਦੇ ਵਿੱਚ
ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਹੋ ਜੇਕਰ ਤੁਸੀਂ ਇਹਨਾਂ ਕਾਨੂੰਨਾਂ ਦੇ ਨਾਲ ਸਹਿਮਤ ਨਹੀਂ। ਸੋ ਸੁਪਰੀਮ ਕੋਰਟ ਵਾਲੀ ਜਿਹੜੀ ਗੱਲ ਅੱਜ ਸਰਕਾਰ ਨੇ ਆਖੀ ਹੈ ਤੁਹਾਨੂੰ Meeting ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ? ਸਰਕਾਰ ਚਾਹੁੰਦੀ ਹੈ ਕਿ ਮਸਲਾ ਲਟਕਾਇਆ ਜਾਵੇ, ਸੁਪਰੀਮ ਕੋਰਟ ਦੇ ਰਾਹੀਂ ਤਰੀਕਾਂ ਤੇ ਗੱਲ ਪਾਈ ਜਾਵੇ?
ਬਿਲਕੁਲ ਜੀ, ਸਰਕਾਰ ਇੱਕ ਨਵੀਂ ਚਾਲ ਅੱਜ ਜਿਹੜੀ ਚੱਲਣ ਦੀ ਕੋਸ਼ਿਸ਼ ਕਰ ਰਹੀ ਸੀ ਬਈ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਸੁਪਰੀਮ ਕੋਰਟ ਦੇ ਵਿੱਚ ਕੋਰਟਾਂ ਦੇ ਵਿੱਚ ਉਲਝਾ ਦਿੱਤਾ ਜਾਵੇ, ਪਰ ਅਸੀਂ ਉਹ ਬਿਲਕੁਲ ਪਹਿਲਾਂ ਹੀ ਅਸੀਂ ਤਾਂ ਇਹ ਜਵਾਬ ਦੇ ਚੁੱਕੇ ਸੀ। ਅੱਜ ਵੀ ਸਾਡਾ ਸਟੈਂਡ ਉਹੀ ਆ ਵੀ ਅਸੀਂ ਕੋਰਟ ਨਹੀਂ ਜਾਵਾਂਗੇ। ਰਾਜੇਵਾਲ ਜੀ ਨੇ ਤਾਂ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ, ਜੇ ਕੱਲ੍ਹ ਨੂੰ ਜੋ ਗਿਆਰਾਂ ਤਰੀਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਕਿਸੇ ਨੇ ਰਿਟ ਪਾਈ ਆ, ਜੇ ਸੁਪਰੀਮ ਕੋਰਟ ਸਾਡੇ ਅੰਦੋਲਨ ਦੇ ਖਿਲਾਫ ਵੀ ਜਾਂ ਬਿੱਲਾਂ ਦੇ ਹੱਕ ਵਿੱਚ ਵੀ ਬਿਆਨ ਦੇ ਦਿੰਦੀ ਆ ਜਾਂ ਫੈਸਲਾ ਦੇ ਦਿੰਦੀ ਆ, ਅੰਦੋਲਨ ਸਾਡਾ ਫਿਰ ਵੀ ਖਤਮ ਨਹੀਂ ਹੋਊਗਾ।
ਜਾਣੀ ਕਿ ਜੇ ਹੱਕ 'ਚ ਵੀ ਫੈਸਲਾ ਹੁੰਦਾ ਹੈ ਤਾਂ ਤਾਂ ਵੀ ਉਹਦਾ ਅਸਰ ਅੰਦੋਲਨ ਤੇ ਨਹੀਂ ਪਵੇਗਾ।
ਬਿਲਕੁਲ ਨਹੀਂ ਜੀ, ਸਰਕਾਰ ਦੇ ਹੱਕ 'ਚ ਫੈਸਲਾ ਸੁਪਰੀਮ ਕੋਰਟ ਵੀ ਦਿੰਦੀ ਆ, ਫਿਰ ਵੀ ਅਸੀਂ ਅੰਦੋਲਨ ਆਪਣਾ ਇਉਂ ਜਿਉਂ ਜਾਰੀ ਰੱਖਾਂਗੇ।
ਸੁਪਰੀਮ ਕੋਰਟ ਦੀ ਧਿਰ ਕਿਉਂ ਨਹੀਂ ਬਣ ਰਹੇ? ਕੀ ਤਰਕ ਕੀ ਦਿੱਤੇ ਗਏ ਸਰਕਾਰ ਨੂੰ ਕਿ ਅਸੀਂ ਧਿਰ ਕਿਉਂ ਨਹੀਂ ਬਣਨਾ ਚਾਹੁੰਦੇ?
ਜਦੋਂ ਅਸੀਂ ਕੋਰਟ ਦੇ ਝਮੇਲੇ 'ਚ ਪੈ ਜਾਂਦੇ ਹਾਂ, ਉਹ ਗੱਲ ਹੁੰਦੀ ਆ ਠੰਡੇ ਬਸਤੇ 'ਚ ਪਾਉਣ ਵਾਲੀ, ਉਹ ਤਿੰਨ ਚਾਰ ਸਾਲ ਲੱਗ ਜਾਂਦੇ ਫੈਸਲੇ ਆਉਣ ਨੂੰ ਤੇ ਅੰਦੋਲਨ ਬਾਰ-ਬਾਰ ਖੜੇ ਨਹੀਂ ਹੁੰਦੇ। ਅਸੀਂ ਤਿੰਨ ਚਾਰ ਸਾਲਾਂ ਤੱਕ ਮੁੜ ਕੇ ਰਿਜ਼ਲਟ ਕੁਛ ਦੇ ਕੁਛ ਹੋਰ ਆ ਜਾਣੇ ਆ, ਤੇ ਅਸੀਂ ਸਾਨੂੰ ਇਹ ਡਰ ਆ, ਸ਼ੰਕਾ ਆ, ਇਸ ਕਰਕੇ ਅਸੀਂ ਕੋਰਟ 'ਚ ਨਹੀਂ ਜਾਣਾ ਚਾਹੁੰਦੇ ਬਈ ਇਹ ਗੱਲ ਜਿਹੜੀ ਆ ਠੰਡੇ ਬਸਤੇ 'ਚ ਨਾ ਪੈ ਜਾਵੇ।
ਅੱਜ ਬਲਬੀਰ ਰਾਜੇਵਾਲ ਤੇ ਨਰਿੰਦਰ ਤੋਮਰ ਦੇ ਵਿਚਾਲੇ ਕੀ ਗੱਲਬਾਤ ਹੁੰਦੀ ਹੈ? ਬਹਿਸ ਕਿਉਂ ਹੁੰਦੀ ਹੈ? ਕਿੱਥੋਂ ਸ਼ੁਰੂ ਹੁੰਦੀ ਹੈ?
ਨਹੀਂ ਦੇਖੋ, ਕਿਸੇ ਨਾ ਕਿਸੇ ਮੁੱਦੇ ਤੇ ਤਾਂ ਜਦੋਂ ਅਸੀਂ ਵਿਚਾਰ ਵਟਾਂਦਰਾ ਕਹਿੰਦੇ ਤਲਖੀ ਤਾਂ ਆਈ ਜਾਂਦੀ ਆ, ਉਹ ਹੁੰਦੀ ਰਹਿੰਦੀ ਆ ਜੀ, ਤਾਂ ਉਹ ਤਾਂ ਅਸੀਂ ਆਪਣਾ ਹੱਕ ਰੱਖਣ ਲਈ ਚਾਹੇ ਤਲ
ਅੱਛਾ, ਇਹ ਗੱਲ ਦੱਸਿਓ ਕਿ ਪਿਛਲੀਆਂ ਦੋ ਮੀਟਿੰਗਾਂ ਤੋਂ ਦੇਖ ਰਹੇ ਹਾਂ, ਪਿਛਲੀ Meeting 'ਚ ਵੀ ਸਰਕਾਰ ਦਾ ਰਵੱਈਆ ਬਹੁਤ ਅੜੀਅਲ ਸੀ, ਇਸ Meeting ਦੇ ਵਿੱਚ ਵੀ। ਤਾਂ ਦੋਨਾਂ ਮੀਟਿੰਗਾਂ ਦੇ ਵਿੱਚ ਅਸੀਂ ਦੇਖਿਆ ਕਿ ਕੇਂਦਰੀ ਮੰਤਰੀ ਜਿਹੜੇ ਨੇ ਉਹ ਘੰਟਾ ਘੰਟਾ ਲੇਟ ਆ ਰਹੇ ਨੇ, ਅੱਧਾ ਅੱਧਾ ਪੌਣਾ ਪੌਣਾ ਘੰਟਾ ਤੁਹਾਨੂੰ ਉਡੀਕ ਕਰਨੀ ਪੈਂਦੀ ਹੈ Meeting ਦੇ ਵਿੱਚ ਕੇਂਦਰੀ ਮੰਤਰੀਆਂ ਦੀ। ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਇਹਦਾ ਇੱਕੋ ਹੀ ਆ ਮਤਲਬ ਸਮਝਿਆ ਜਾ ਸਕਦਾ ਵੀ ਸਰਕਾਰ ਪੂਰੀ ਤਰ੍ਹਾਂ ਜਿਹੜੀ ਆ ਅਜੇ ਸੀਰੀਅਸ ਨਹੀਂ ਇਸ ਅੰਦੋਲਨ ਨੂੰ ਲੈ ਕੇ। ਸਾਡੇ ਦੋ ਤਿੰਨ ਸਾਥੀ ਕਿਸਾਨ ਵੀਰ ਸਾਡੇ ਵਿਛੜ ਰਹੇ ਆ ਰੋਜ਼, ਉਹਨਾਂ ਦੀਆਂ ਮੌਤਾਂ ਹੋ ਰਹੀਆਂ ਆ, ਪਰ ਸਰਕਾਰ ਨੂੰ ਉਹਨਾਂ ਦੀ ਵੀ ਕੋਈ ਪਰਵਾਹ ਨਹੀਂ। ਪਿਛਲੀਆਂ ਜਿਹੜੀਆਂ ਤੁਸੀਂ ਮੀਟਿੰਗਾਂ ਦੀ ਗੱਲ ਕੀਤੀ, ਇਹ ਤੋਂ ਪਿਛਲੀ Meeting ਦੇ ਵਿੱਚ ਅਸੀਂ ਬੜੀ ਜ਼ਬਰਦਸਤੀ ਜ਼ਬਰਦਸਤੀ ਕਹਿ ਸਕਦੇ ਕਹਿ ਕੇ ਉਹਨਾਂ ਨੂੰ ਸ਼ਰਧਾਂਜਲੀ ਦਵਾਈ। ਸਰਕਾਰ ਜਾਂ ਪ੍ਰਧਾਨ ਮੰਤਰੀ ਜੀ ਤੋਂ ਤੁਸੀਂ ਅੱਜ ਤੱਕ ਕਦੀ ਦੇਖਿਆ ਵੀ ਉਹਨੇ ਜਿਹੜੀਆਂ ਕਿਸਾਨ ਸੱਤਰ ਦੇ ਕਰੀਬ ਸਾਡੇ ਸ਼ਹੀਦ ਹੋ ਚੁੱਕੇ ਆ ਵੀ ਉਹਨੇ ਅਫਸੋਸ ਵੀ ਜ਼ਾਹਿਰ ਕੀਤਾ ਹੋਵੇ? ਇਹ ਸਾਫ਼ ਆ ਸਰਕਾਰ ਦੀ ਨੀਤੀ ਜਾਂ ਨੀਤ ਸਾਨੂੰ ਸਮਝ ਆ ਰਹੀ ਆ ਵੀ ਜਿੱਦਾਂ ਤੁਸੀਂ ਦੱਸਿਆ ਵੀ ਲੇਟ ਆ ਰਿਹਾ, ਕਿਤੇ ਨਾ ਕਿਤੇ ਅੰਦੋਲਨ ਦੇ ਅਜੇ ਤੱਕ ਉਹ ਸੀਰੀਅਸ ਨਹੀਂ ਲੈ ਰਹੇ।
ਸੋ ਬਿਲਕੁਲ ਤੁਸੀਂ ਦੇਖੋ ਕਿ ਅੱਜ ਵੀ ਸਰਕਾਰ ਨੇ ਨਵੀਂ ਤਾਰੀਖ ਦੇ ਦਿੱਤੀ ਹੈ, ਪਰ ਗੱਲ ਸੁਣਨ ਤੋਂ ਅੱਜ ਵੀ ਇਨਕਾਰ ਕੀਤਾ, ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਤੋਂ ਇਨਕਾਰ ਕੀਤਾ। ਸੋ ਹੁਣ ਅੱਗੇ ਕੀ ਕੁਝ ਹੋਵੇਗਾ? ਕੱਲ ਨੂੰ ਕਿਸਾਨ ਆਗੂ ਜਦੋਂ ਸਿਰ ਜੋੜ ਕੇ ਬੈਠਣਗੇ, Meeting ਕਰਨਗੇ, ਕਿਹੜੇ-ਕਿਹੜੇ ਫੈਸਲੇ ਹੋਣਗੇ, ਲੋਕ ਕੀ ਸਮਝਦੇ ਨੇ ਇਹਨਾਂ ਮੀਟਿੰਗਾਂ ਦੇ ਲਗਾਤਾਰ ਅਸਫਲ ਹੋਣ ਤੋਂ ਬਾਅਦ, ਇਸ ਬਾਰੇ ਵੀ ਅਸੀਂ ਲਗਾਤਾਰ ਤੁਹਾਡੇ ਤੱਕ ਅਪਡੇਟਸ ਪਹੁੰਚਾਉਂਦੇ ਰਹਾਂਗੇ। ਤੁਸੀਂ ਇਦਾਂ ਹੀ ਬਣੇ ਰਹੋ on air ਟੀਵੀ ਦੇ ਨਾਲ।